ਤੇ ਲਗਾਈਏ। ਇਸ ਤਰ੍ਹਾਂ ਹੀ ਹੁਣ ਆਪਾਂ ਆਹ ਬਾਜੂ ਤੇ ਲਗਾਈਏ। ਬਾਜੂ ਦੇ ਅੱਗੇ ਆਪਾਂ ਪਾਈਪਿੰਗ ਲਗਾ ਕੇ ਤੇ ਲੈਸ ਲਗਾ ਲਈਏ। ਤੇ ਆਪਣਾ ਨੈਕ ਡਿਜ਼ਾਈਨ, ਨੈਕ ਤੇ ਆਪਾਂ ਪਾਈਪਿੰਗ ਲਾ ਕੇ ਵਾਈਟ ਕਲਰ ਦੀ ਲੈਸ ਨਾਲ ਦੀ ਉੱਪਰ ਲੈਸ ਦੀ ਹੀ ਕੱਟ ਕੇ ਟਿੱਕੀਆਂ ਬਣਾ ਲਈਆਂ ਨੇ। ਆਪਾਂ ਟਿੱਕੀਆਂ ਜਿਹੜੀਆਂ ਕੱਟ ਕੇ ਬਟਨ ਲਗਾ ਲਏ ਨੇ। ਟਿੱਕੀਆਂ ਨੂੰ ਆਪਾਂ ਬਟਨਾਂ ਦੇ ਵਾਂਗੂ ਵਰਤੋਂ ਕਰ ਲਈਏ ਕਿ ਨਾ ਇਹ ਟਿੱਕੀ ਖਰਾਬ ਹੋਣੀ ਹੈ ਤੇ ਧੋਣ ਲੱਗਿਆਂ ਵੀ ਜਿਵੇਂ ਮਰਜ਼ੀ ਮਸ਼ੀਨ ਵਿੱਚ ਵਾਸ਼ ਕਰੀ ਜਾਵੋ, ਇਸ ਨੂੰ ਕੋਈ ਫਰਕ ਨਹੀਂ ਪੈਂਦਾ। ਕਈ ਵਾਰੀ ਆਪਾਂ ਬਟਨ ਲਗਾਉਂਦੇ ਹਾਂ ਤੇ ਉਹਨਾਂ 'ਤੇ ਆਪਾਂ ਨੂੰ ਧਿਆਨ ਰੱਖਣਾ ਪੈਂਦਾ ਵੀ ਬਟਨ ਦੀ ਉੱਪਰੋਂ ਲੁੱਕ ਨਾ ਖਰਾਬ ਹੋ ਜਾਵੇ।
ਇਸ ਤਰੀਕੇ ਹੁਣ ਆਪਾਂ ਪਲਾਜੋ ਤਿਆਰ ਕਰ ਲਿਆ, ਜਿਵੇਂ ਪੈਂਟ ਪਲਾਜੋ ਕੱਟਿਆ ਸੀਗਾ ਲਾਉਣ ਵਾਲਾ। ਇਹ ਆਪਾਂ ਕੱਟ ਵਾਲੀ ਮੂਹਰੀ ਬਣਾਈਏ। ਇੱਥੋਂ ਕੱਟ ਵਾਲੀ ਮੂਹਰੀ ਬਣਾ ਕੇ ਉੱਪਰ ਆਪਾਂ ਲੈਸ ਲਗਾਤੀ ਇਸ ਤਰ੍ਹਾਂ। ਇਸ ਤਰ੍ਹਾਂ ਹੀ ਆਪਾਂ ਕਮੀਜ਼ ਤੇ ਲਗਾਈ ਹੋਈ ਹੈ। ਇਸ ਤਰ੍ਹਾਂ ਹੀ ਇੱਧਰ ਆਪਣੀ ਆਪਾਂ ਕੱਟ ਵਾਲੀ ਮੂਹਰੀ ਬਣਾ ਕੇ ਤੇ ਲੈਸ ਲਗਾਤੀ ਹੈ। ਕਮੀਜ਼ ਇਹਦਾ ਪ੍ਰਿੰਟਡ ਸੀਗਾ, ਉੱਤੇ ਆਪਾਂ ਇਸ ਤਰ੍ਹਾਂ ਨਾਲ ਲੈਸ ਲਾਈਏ ਤੇ ਲੈਸ ਜਿਹੜੀ ਸੀਗੀ ਉਹਦੇ ਨਾਲ ਆਪਾਂ ਮੂਹਰੀ ਤੇ ਵੀ ਲੈਸ ਲਾਤੀ ਹੈ। ਇੱਕ ਸਾਈਡ ਦੇ ਚਾਕ ਵਾਲਾ ਪਲਾਜੋ, ਪੈਂਟ ਪਲਾਜੋ ਆਪਾਂ ਇਸ ਤਰ੍ਹਾਂ ਤਿਆਰ ਕਰ ਲਿਆ ਵਾ। 6.5 ਦੀ ਮੂਹਰੀ ਤਿਆਰ ਕੀਤੀ ਆਪਾਂ। ਇਸ ਤਰ੍ਹਾਂ ਤੁਸੀਂ ਵੀ ਜੇ ਪੈਂਟ ਪਲਾਜੋ ਲਾਉਣ ਵਾਲੇ ਦੀ ਕਟਾਈ ਕਰਨੀ ਹੈ ਜਾਂ ਚਾਕ ਵਾਲਾ ਬਣਾਉਣਾ ਵਾ, ਇਸ ਤਰ੍ਹਾਂ ਤੁਸੀਂ ਬਣਾ ਸਕਦੇ ਹੋ। ਵੀਡੀਓ ਸਿਲਾਈ ਕਰਨ ਦੀਆਂ ਪਹਿਲਾਂ ਵਿੱਚ ਮੈਂ ਪਾਈਆਂ ਹੋਈਆਂ ਨੇ ਤੇ ਇਹ ਸਿਰਫ ਕਟਾਈ ਦੀ ਸੀਗੀ ਤੇ ਹੁਣ ਤਿਆਰ ਦੀ ਤੁਹਾਨੂੰ ਵਿਖਾਲਤੀ। ਵੀਡੀਓ ਵੇਖ ਕੇ ਲਾਈਕ ਤੇ ਸਬਸਕ੍ਰਾਈਬ, ਕਮੈਂਟ ਜ਼ਰੂਰ ਕਰਨਾ। ਖੁਦ ਤੁਸੀਂ ਆਪ ਵੀ ਟਰਾਈ ਕਰਨੀ। ਓਕੇ ਜੀ, ਬਾਏ।
CK boutique video ਵੇਖਣ ਵਾਲੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਰਹਿੰਦੇ ਮਾਛੀਵਾੜੇ ਸਾਹਿਬ, CK boutique, Bhagwara road, Machhiwara Sahib. ਅੱਜ ਆਪਾਂ ਤੁਹਾਨੂੰ ਦੱਸਾਂਗੇ ਜਿਹੜੇ ਆਪਾਂ ਸੂਟ ਸਿਲਾਈ ਕਰੇ ਨੇ ਉਹਨਾਂ ਬਾਰੇ। ਜਿਵੇਂ ਅਸੀਂ ਆਪਾਂ ਸੂਟ ਆ ਸੀਗਾ, ਦੋਨਾਂ ਪਾਸੇ ਪ੍ਰਿੰਟ ਸੀਗਾ, ਇਹਦੇ ਤੇ ਆਪਾਂ ਇਸ ਤਰੀਕੇ ਲੈਸ ਲਗਾਤੀ ਹੈ। ਨੈਕ ਵੀ ਤਕਰੀਬਨ ਇੱਕੋ ਜਿਹਾ ਹੀ ਹੈ। ਉਹ ਆਪਣੇ ਕਸਟਮਰ ਦੀ ਚੁਆਇਸ ਸੀਗੀ, ਜਿਵੇਂ ਦਾ ਉਹ ਪਾਉਂਦੇ ਸੀਗੇ ਉਸ ਤਰੀਕੇ ਆਪਾਂ ਤਿਆਰ ਕੀਤਾ। ਇਸ ਤਰ੍ਹਾਂ ਆਪਾਂ ਲੈਸ ਲਗਾ ਲਈਏ। ਲੈਸ ਉੱਤੇ ਬਿਲਕੁਲ ਕੋਈ ਵੀ ਸੀਨ ਨਹੀਂ ਹੈਗੀ। ਇਸ ਤਰ੍ਹਾਂ ਹੀ ਆਪਾਂ ਘੇਰੇ ਤੇ ਲਗਾਈਏ। ਘੇਰੇ ਤੇ ਸਿਰਫ ਅਗਲੇ ਪੱਲੇ ਤੇ ਹੀ ਲਾਈਏ, ਪਿੱਛੇ ਨਹੀਂ ਲਾਈ ਹੈਗੀ, ਵੀ ਇੱਥੋਂ ਪਤਾ ਲੱਗ ਜਾਵੇ ਆਪਣਾ ਵੀ ਇਹ ਆਪਣਾ ਅਗਲਾ ਪੱਲਾ ਵਾ। ਪ੍ਰਿੰਟ ਵੀ ਸੇਮ ਆ, ਨੈਕ ਵੀ ਸੇਮ ਆ। ਇਸ ਕਰਕੇ ਇਸ ਤਰ੍ਹਾਂ ਆਪਾਂ ਬਾਜੂ ਤੇ ਲੈਸ ਲਗਾ ਲਈਏ ਨਾਲ।
ਅੱਜ ਕੱਲ੍ਹ ਤੇ ਹੁਣ ਸਰਦੀਆਂ ਵਾਲਾ ਮੌਸਮ ਹੈ, ਸਰਦੀਆਂ ਮੌਸਮ ਤਕਰੀਬਨ ਬਾਜੂ 19 20 ਇੰਚ, 18 ਇੰਚ ਇੱਥੇ ਤੱਕ ਤਿਆਰ ਕਰੀ ਦੀਆਂ ਨੇ। ਕਿ ਇਹਦਾ ਦੋਨੇ ਪਾਸੇ ਪ੍ਰਿੰਟ ਇੱਕੋ ਜਿਹਾ ਸੀਗਾ, ਇਸ ਤਰ੍ਹਾਂ ਇੱਕੋ ਜਿਹਾ ਨੈਕ ਸੀਗਾ। ਇਸ ਕਰਕੇ ਘੇਰੇ ਤੇ ਲਗਾਉਣਾ ਆਪਾਂ ਨੂੰ ਪਤਾ ਲੱਗ ਜਾਏਗਾ ਕਿ ਅਗਲੇ ਪੱਲੇ ਦੇ ਆਪਾਂ ਇੱਥੋਂ ਕਾਟ ਪਾਈ ਹੁੰਦੀ ਹੈ, ਵੀ ਇਹਦੇ ਨਾਲ ਵੀ ਆਪਣਾ ਅਗਲਾ ਪੱਲਾ ਇਹ ਵੀ ਪਿਛਲੇ ਪੱਲੇ ਦੀ ਕਾਟ ਘੱਟ ਹੁੰਦੀ ਹੈ, ਅੱਗੇ ਵੱਧ ਪਾਈ ਹੁੰਦੀ ਹੈ, ਫਿਰ ਇਸ ਤਰ੍ਹਾਂ ਪਤਾ ਨਹੀਂ ਸੀ ਲੱਗਣਾ। ਇਹਦੇ ਕਾਰਨ ਆਪਾਂ ਅਗਲੇ ਪੱਲੇ ਤੇ ਇਸ ਤਰ੍ਹਾਂ ਲੈਸ ਲਾ ਕੇ ਇਹਦੀ ਆਪਾਂ ਪਛਾਣ ਕੀਤੀ ਹੈ ਕਿ ਇਹ ਆਪਣਾ ਅਗਲਾ ਪੱਲਾ ਵਾ। ਇਹਦੇ ਨਾਲ ਹੁਣ ਆਪਾਂ ਬਣਾਇਆ ਪਲਾਜੋ। ਇਸ ਤਰ੍ਹਾਂ ਇਹ ਪਲਾਜੋ ਬਣਾਇਆ ਇਹਦੇ ਨਾਲ, ਪੈਂਟ ਪਲਾਜੋ। ਪੈਂਟ ਪਲਾਜੋ ਦੀ ਮੂਹਰੀ ਬਣਾਈ ਹੈ, ਚਾਕ ਰੱਖਿਆ ਸਾਈਡ ਤੇ, 6.5 ਇੰਚ ਦੀ ਮੂਹਰੀ, ਕਿ ਲੈਸ ਨਾਲ ਸੇਮ ਪ੍ਰੋਪਰ ਉਹੀ ਲਾਈ ਆਪਾਂ ਕਮੀਜ਼ ਨਾਲ ਦੀ। ਵੀ ਇਹ ਸਿੰਪਲ ਸੀ, ਸਿੰਪਲ ਇਸ ਤਰ੍ਹਾਂ ਫੈਂਸੀ ਬਣ ਗਿਆ।
ਕੁਛ ਨਹੀਂ, ਮੈਂ ਆਈ ਸੀ।
ਬਿਲਟ ਲਾ ਕੇ ਪੈਂਟ ਪਲਾਜੋ ਨਾਲ ਪਾਕਟ ਵੀ ਲਗਾਇਆ ਇਸ ਤਰੀਕੇ।
ਨਹੀਂ ਨਹੀਂ,
ਪਿੱਛੇ ਇਲਾਸਟਿਕ ਪਾਕਟ, ਅੱਗੇ ਬੈਲਟ, ਕੱਟ ਵਾਲੀ ਮੂਹਰੀ।
ਹਾਂ ਹਾਂ, ਮੈਂ ਤਾਂ ਸਵੇਰੇ ਆਈ ਸੀ।
ਇਸ ਤਰੀਕੇ ਇਹ ਹੈਗਾ ਆਪਣਾ ਮੈਚਿੰਗ ਸੂਟ। ਇਹ ਫਲਾਵਰ ਨਾਲ ਦੀ ਆਪਾਂ ਲੈਸ ਲਗਾਈ ਹੈ, ਨੀਚੇ ਪਾਈਪਿੰਗ ਲੱਗੀ ਹੋਈ ਸੀਗੀ ਇਹਦੇ। ਇਹਦੀ ਆਪਣੀ ਪਛਾਣ ਹੈਗੀ ਹੈ ਪਿਛਲੇ ਪੱਲੇ ਦੀ, ਕਿਉਂਕਿ ਪਿਛਲਾ ਇਹਦਾ ਛੋਟੇ ਪ੍ਰਿੰਟ ਵਾਲਾ ਵਾ। ਇਸ ਤਰੀਕੇ ਅੱਗੇ ਵਾਲਾ ਪ੍ਰਿੰਟ ਅਲੱਗ ਆ, ਪਿੱਛੇ ਵਾਲਾ ਅਲੱਗ ਆ। ਇਹਦੀ ਪਾਈਪਿੰਗ ਪਹਿਲਾਂ ਹੀ ਲੱਗੀ ਹੋਈ ਸੀਗੀ, ਇਹਦੀ ਆਪਾਂ ਲੈਸ ਲਗਾ ਕੇ ਪੂਰੀ ਲੁੱਕ ਬਣ ਜਾਵੇ ਸੂਟ ਦੀ। ਬਾਜੂ ਤੇ ਲਗਾ ਲਈ। ਇਹ ਵਾਲਾ ਨੈਕ ਡਿਜ਼ਾਈਨ ਪਹਿਲਾਂ ਹੀ ਬਣਿਆ ਹੋਇਆ ਸੀਗਾ, ਠੀਕ ਆ। ਨੈਕ ਦੀ ਸ਼ੇਪ ਪ੍ਰੋਪਰ ਇਸ ਤਰ੍ਹਾਂ ਸੇਮ ਬਣੀ ਹੋਈ ਹੈ। ਪਿੱਛੇ ਵਾਲਾ ਦੋਨਾਂ ਇੱਕ ਬਰੋਬਰ ਹੀ, ਤਕਰੀਬਨ ਥੋੜ੍ਹਾ ਜਿਹਾ ਅੱਧੇ ਇੰਚ ਦਾ ਫਰਕ ਪਿਆ ਹੋਇਆ। ਇਹ ਪਿੱਛੇ ਵਾਲਾ ਪ੍ਰਿੰਟ ਆ। ਇਹਦੇ ਨਾਲ ਪਲਾਜੋ ਇਸ ਤਰ੍ਹਾਂ ਜੀ ਕੱਟ ਵਾਲੀ ਮੋਰੀ ਹੈ। ਕੱਟ ਵਾਲੀ ਮੋਰੀ ਪਾ ਕੇ ਉੱਪਰ ਆਪਾਂ ਨੀਚੇ ਲੈਸ ਲਗਾਤੀ ਸੀ। ਇਹ ਵੀ ਬੈਲਟ ਵਾਲਾ ਵਾ, ਪਿੱਛੇ ਇਲਾਸਟਿਕ, ਸਾਈਡ ਤੇ ਪਾਕਟ। ਲੰਬਾਈ ਫੁੱਲ 37 ਇੰਚ ਪਲਾਜ਼ੋ ਦੀ ਲੰਬਾਈ ਤਿਆਰ ਆ, ਮੂਹਰੀ 6.5 ਇੰਚ। ਇਸ ਤਰੀਕੇ ਆਪਾਂ ਹੁਣ ਪੱਤੀਆਂ ਵਾਲੀ ਲੈਸ ਲਗਾ ਲਈ ਹੈ। ਜੇ ਆਪਣੇ ਕਮੀਜ਼ ਦੀ ਲੰਬਾਈ ਘੱਟ ਹੋਵੇ ਤਾਂ ਇਸ ਤਰ੍ਹਾਂ ਆਪਾਂ ਲਟਕਣ ਵਾਲੀ ਲੈਸ ਲਗਾ ਕੇ ਲੰਬਾਈ ਵਗੈਰਾ ਪੂਰੀ ਕਰ ਸਕਦੇ ਹਾਂ। ਪਹਿਲਾਂ ਆਪਾਂ ਲਗਾਉਂਦੇ ਸੀਗੇ ਮੋਤੀਆਂ ਵਾਲੀ ਲੈਸ, ਹੁਣ ਆਪਾਂ ਡਿਜ਼ਾਈਨ ਥੋੜ੍ਹਾ ਚੇਂਜ ਕਰ ਦਿੱਤਾ ਹੈ। ਜਿਵੇਂ ਦਾ ਵਿੱਚ ਵਰਕ ਕਢਾਈ ਹੋਈ ਹੋਈ ਹੈ, ਉਸੇ ਤਰੀਕੇ ਦੀ ਹੀ ਆਪਾਂ ਲੈਸ ਪੱਤੀਆਂ ਲਗਾ ਕੇ ਪਿਛਲੇ ਪੱਲੇ ਦੀ ਲੰਬਾਈ ਪੂਰੀ ਰੱਖ ਲਈ, ਅਗਲੇ ਪੱਲੇ ਦੀ ਘੱਟ ਸੀ ਤਾਂ ਪੱਤੀਆਂ ਵਾਲੀ ਲੈਸ ਲਗਾ ਕੇ ਆਪਾਂ ਲੈਂਥ ਵਗੈਰਾ ਪੂਰੀ ਕਰ ਲਈਏ। ਇਸ ਤਰ੍ਹਾਂ ਤੁਸੀਂ ਵੀ ਜੇ ਇੱਕ ਸੂਟ ਦੀ ਲੰਬਾਈ ਘੱਟ ਹੋਵੇ ਤਾਂ ਇਸ ਤਰ੍ਹਾਂ ਲਟਕਣ ਵਾਲੀ ਲੈਸ ਨਿਊ ਡਿਜ਼ਾਈਨ, ਪਹਿਲਾਂ ਮੋਤੀਆਂ ਵਾਲਾ ਸੀ, ਹੁਣ ਪੱਤੀਆਂ ਵਾਲਾ ਵਾ, ਲਗਾ ਕੇ ਸੂਟ ਦੀ ਲੰਬਾਈ ਪੂਰੀ ਕਰੋ। ਵੀਡੀਓ ਵੇਖ ਕੇ ਲਾਈਕ, ਸਬਸਕ੍ਰਾਈਬ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਸੂਟ ਕਿਵੇਂ ਦਾ ਲੱਗਿਆ, ਕਲਰ ਕਿਵੇਂ ਦਾ ਲੱਗਿਆ, ਨੀਚੇ ਲੈਸ ਲਗਾਈ ਉਹ ਕਿਵੇਂ ਦੀ ਲੱਗੀ ਜੀ। ਓਕੇ ਜੀ, ਬਾਏ ਬਾਏ।